ਕੀ ਪੜ੍ਹ ਰਹੇ ਹੋ?
ਪੜ੍ਹਦੇ ਹਾਂ ਜੀ।
ਕੀ ਪੜ੍ਹ ਰਹੇ ਹੋ, ਕਿਹੜੀ ਕਿਤਾਬ?
ਸਾਕਾ ਚਮਕੌਰ।
ਹਾਂ ਸਿਮਰਤ, ਤੁਸੀਂ ਕੀ ਪੜ੍ਹ ਰਹੇ ਹੋ?
ਨਿੱਕੀਆਂ ਜਿੰਦਾਂ ਵੱਡੇ ਸੱਪ।
ਆਹ ਕ੍ਰਿਸਮਸ ਆ, ਤੁਸੀਂ ਨੇ ਸੈਂਟਾ ਨਹੀਂ ਬਣਨਾ?
ਨਹੀਂ ਜੀ।
ਕਾਹਤੋਂ ਨਹੀਂ ਬਣਨਾ ਜੀ?
ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ।
ਤੇ ਹੋਰ ਵੀ ਸਿੱਖਾਂ
ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ।
ਗੁਰੂ ਗੋਬਿੰਦ ਸਿੰਘ ਜੀ ਨਾਲ ਇਹ ਦਿਨਾਂ ਵਿੱਚ ਕੀ ਕੁਝ ਹੋਇਆ ਸੀ?
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਵਿੱਚ ਭੁੱਖਣ ਭਾਣੇ ਸੌਣਾ ਪਿਆ ਤੇ ਅਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ।
ਦੇ ਨਾਲ ਕੀ ਹੋਇਆ ਸੀ ਫਤਿਹ ਵੀਰ?
ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਵਾ ਦਿੱਤੇ ਗਏ ਸਨ ਅਤੇ ਮਾਤਾ ਗੁਜਰੀ ਜੀ ਠੰਡੇ ਬੁਰਜਾਂ ਵਿੱਚ ਸ਼ਹੀਦ ਹੋ ਗਏ ਹਨ। ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਵਿੱਚ ਨੀਹਾਂ ਵਿੱਚ ਚਿਣਵਾ ਦਿੱਤੇ ਗਏ ਸਨ ਅਤੇ ਉਹਨਾਂ ਨੇ ਈਨ ਨਹੀਂ ਮੰਨੀ।
ਤੁਸੀਂ ਦੱਸੋ ਵੀ ਗੁਰੂ ਵੱਡੇ ਸਾਹਿਬਜ਼ਾਦਿਆਂ ਨਾਲ ਕੀ ਹੋਇਆ ਸੀ?
ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਵਿੱਚ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਫਿਰ ਹੋਰਾਂ ਦੇ ਤਿਉਹਾਰਾਂ ਦਾ ਸਤਿਕਾਰ ਨਹੀਂ ਕਰਨਾ ਚਾਹੀਦਾ?
ਕਰਨਾ ਚਾਹੀਦਾ ਹੈ।
ਕਿਉਂਕਿ ਸ੍ਰੀ
ਗੁਰੂ ਗੋਬਿੰਦ ਸਿੰਘ ਦੇ ਸ਼ਹੀਦੀ ਦਿਹਾੜਿਆਂ ਰਹੇ ਹਨ, ਤਾਂ ਕਿ ਉਹਨਾਂ ਨੂੰ ਅਸੀਂ ਭੁੱਲਣਾ ਨਹੀਂ ਚਾਹੁੰਦੇ।
ਜੇ ਭੁੱਲ ਜਾਵਾਂਗੇ ਫਿਰ ਕੀ ਹੋ ਜਾਊ?
ਫਿਰ ਦਰਖਤ ਜਿਵੇਂ ਸੁੱਕਦਾ ਹੁੰਦਾ ਹੈ, ਉਵੇਂ ਬੰਦਾ ਵੀ ਸੁੱਕ ਜਾਂਦਾ ਹੈ।
ਹਾਂ, ਬੋਲੋ।
ਸੋ ਆਪਾਂ ਨੂੰ ਜੜ੍ਹਾਂ ਨਹੀਂ ਛੱਡਣੀਆਂ ਚਾਹੀਦੀਆਂ।
ਹਾਂਜੀ, ਤੁਸੀਂ ਕਿਸੇ ਨੂੰ ਸਾਰਿਆਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸਾਨੂੰ ਆਪਣਾ ਇਤਿਹਾਸ
ਨਹੀਂ ਭੁੱਲਣਾ ਚਾਹੀਦਾ ਅਤੇ ਇਹ ਸਾਡੀਆਂ ਜੜ੍ਹਾਂ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ।
ਗੱਜ ਕੇ।